ਹੈ। ਉਸ ਤੇ ਕਰਦੇ ਹਾਂ ਗੱਲਬਾਤ ਵੀ ਇਹ ਜਹਾਜ਼ ਨੂੰ ਕਿੱਥੇ ਅੱਗ ਲੱਗੀ ਹੈ, ਕੀ ਕੁਝ ਹੋਇਆ ਹੈ, ਬਚਾਅ ਹੋ ਸਕਿਆ ਕਿ ਨਹੀਂ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਸਿੱਧਾ ਮਾਨਸਾ ਰਜਿੰਦਰ ਸਿੰਘ ਜੀ ਕੋਲ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਇਹ ਘਟਨਾ ਕਿੱਥੇ ਦੀ ਹੈ ਜਿਹੜੀ ਜਹਾਜ਼ ਨੂੰ ਅੱਗ ਲੱਗਣ ਦੀ ਗੱਲ ਦੱਸੀ ਜਾ ਰਹੀ ਹੈ?
ਇਹ ਘਟਨਾ ਅਮਰੀਕਾ ਦੀ ਹੈ ਜੀ, ਡਰਬਨ ਏਅਰਪੋਰਟ ਹੈ ਉੱਥੇ ਉਹਦੇ ਵਿੱਚ ਮਤਲਬ ਇੱਕ ਜਹਾਜ਼ ਸੀਗਾ ਜਿਹੜਾ ਉਹ ਚੜ੍ਹਦਾ ਸੀ, ਉਹਦੇ ਵਿੱਚ ਮਤਲਬ ਅੱਗ ਲੱਗ ਗਈ, ਜਿਹਦੇ ਚ ਇੱਕ ਸੌ ਉਨਾਸੀ, ਇੱਕ ਸੌ ਉਨਾਸੀ ਇੰਨੀਆਂ ਸਵਾਰੀਆਂ ਸੀ ਉਹਦੇ ਵਿੱਚ।
ਜੀ। ਜੀ ਜੀ ਜੀ
ਗਨੀਮਤ ਇਹ ਰਹੀ ਵੀ ਸਵਾਰੀਆਂ ਨੂੰ ਤਾਂ ਮੁਸਤੈਦੀ ਨਾਲ ਪਾਇਲਟ ਦੀ ਨਾਲ ਬਚਾ ਲਿਆ ਗਿਆ, ਪਰ ਜਹਾਜ਼ ਦੇ ਵਿੱਚ ਜ਼ਰੂਰ ਅੱਗ ਲੱਗ ਗਈ। ਇਸ ਤਰ੍ਹਾਂ ਦੀ ਇਹ ਜਿਹੜੀ ਮੰਦਭਾਗੀ ਘਟਨਾ ਸੀਗੀ। ਚਲੋ ਵੀ ਨੁਕਸਾਨ ਤਾਂ ਹੋ ਗਿਆ, ਜਹਾਜ਼ ਦਾ ਹੋ ਗਿਆ, ਗਨੀਮਤ ਇਹ ਰਹੀ ਵੀ ਜਿਹੜੀਆਂ ਸਵਾਰੀਆਂ ਸੀ ਉਹ ਬਾਲ-ਬਾਲ ਬਚ ਗਈਆਂ। ਸਭ ਤੋਂ ਵੱਡਾ ਤਾਂ ਇਹੀ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਬਹੁਤ ਵਧੀਆ ਗੱਲ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਹਾਜ਼ ਤਾਂ ਦੁਬਾਰਾ ਬਣ ਜਾਏਗਾ। ਜਿਵੇਂ ਤੁਸੀਂ ਦੱਸਿਆ ਕਿ ਇੱਕ ਸੌ ਉਣਾਸੀ, ਇੱਕ ਸੌ ਉਣਾਸੀ ਯਾਨੀ ਕਿ ਸਵਾਰੀਆਂ ਸੀਗੀਆਂ, ਕੁਝ ਵੀ ਹੋ ਸਕਦਾ ਸੀ। ਚਲੋ ਤਾਰੀਫ ਹੈ ਸਟਾਫ ਮੈਂਬਰਾਂ ਦੀ ਜਿਨ੍ਹਾਂ ਨੇ ਕਿ ਪਾਇਲਟ ਦੀ ਕਹਿ ਲਈਏ, ਜਿਨ੍ਹਾਂ ਦੀ ਵੀ ਕਹਿ ਲਈਏ। ਪਰ ਡਾਕਟਰ ਸਾਹਿਬ, ਇੱਥੇ ਸਵਾਲ ਇਹ ਵੀ ਖੜਾ ਹੁੰਦਾ ਕਿ ਜੇਕਰ ਇਹੀ ਹਾਦਸਾ ਰੱਬ ਨਾ ਕਰੇ ਭਾਰਤ 'ਚ ਹੁੰਦਾ ਤਾਂ ਸਾਡਾ ਸਟਾਫ ਇੰਨਾ ਮੁਸਤੈਦ ਨਹੀਂ ਹੈ ਜਿੰਨਾ ਕਿ ਅਮਰੀਕਾ ਨੇ ਕਰਕੇ ਦਿਖਾਤਾ ਅੱਜ ਕਿ ਇੱਕੋ ਹੀ ਯਾਤਰੀ ਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੇਖੋ
ਦੇਖੋ ਜੀ, ਇਹ ਜਿਹੜੀਆਂ ਦੁਰਘਟਨਾਵਾਂ ਨੇ ਇਹ ਕਾਫੀ ਹੁੰਦੀਆਂ ਰਹਿੰਦੀਆਂ ਨੇ, ਹਰ ਇੱਕ ਮੁਲਕ ਦੇ ਵਿੱਚ ਹੀ ਹੁੰਦੀਆਂ ਨੇ, ਇਹ ਨਹੀਂ ਹੈ ਵੀ ਇਕੱਲਾ ਇੰਡੀਆ ਦੇ ਵਿੱਚ ਹੀ ਹੋਈਆਂ।
ਜੀ,
ਹਾਂ ਠੀਕ ਹੈ ਵੀ ਇੰਡੀਆ ਦੇ ਵਿੱਚ ਥੋੜੇ ਜਿਹੇ ਜਿਹੜੇ ਇਹ ਜਹਾਜ਼ ਨੇ ਉਹ ਥੋੜੇ ਜਿਹੇ ਪੁਰਾਣੇ ਨੇ ਤੇ ਮੇਨਟੇਨੈਂਸ ਦਾ ਸਿਸਟਮ ਹੈ ਜਿਹੜਾ ਉਹ ਥੋੜਾ ਜਿਹਾ ਮੁਸਤੈਦੀ ਨਾਲ ਕਰਨਾ ਚਾਹੀਦਾ ਹੁੰਦਾ।
ਜੀ
ਸਾਡੇ ਜਿਹੜਾ ਮੇਨਟੇਨੈਂਸ ਦਾ ਸਿਸਟਮ ਹੈ ਉਹ ਥੋੜਾ ਜਿਹਾ ਡਾਮਾਡੋਲ ਹੈ। ਸਰਕਾਰ ਨੂੰ ਇੱਧਰ ਵਿਸ਼ੇਸ਼ ਧਿਆਨ ਦੇਣੇ ਚਾਹੀਦੇ ਨੇ, ਕਿਉਂਕਿ ਪਿੱਛੇ ਗੁਜਰਾਤ ਦੇ ਵਿੱਚ ਵੀ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਵੀ ਲਗਭਗ ਦੋ ਢਾਈ ਸੌ ਜਿਹੜੀਆਂ ਮੌਤਾਂ ਹੋਈਆਂ ਸੀਗੀਆਂ ਉਹ ਇਸੇ ਕਾਰਨ ਹੀ ਹੋਈਆਂ ਨੇ, ਕਿਉਂਕਿ ਜਹਾਜ਼ ਦੇ ਵਿੱਚ ਜਿਹੜਾ ਉਹ ਮਤਲਬ ਪਹਿਲਾਂ ਉਹ ਦਿੱਲੀ ਤੋਂ ਅਹਿਮਦਾਬਾਦ ਗਿਆ ਸੀ ਜਹਾਜ਼, ਉਦੋਂ ਵੀ ਉਹਦੀ ਹਾਲਤ ਹੈ ਜਿਹੜੀ ਕੋਈ ਬਹੁਤੀ ਵਧੀਆ ਨਹੀਂ ਸੀ।
ਜੀ
ਜਿਹੜੇ ਸਵਾਰੀਆਂ ਵਾਲੇ ਨੇ ਉਹਨਾਂ ਨੇ ਉਹਨਾਂ ਦੀਆਂ ਵੀਡੀਓ ਆਈਆਂ ਸੀਗੀਆਂ ਵੀ ਜਹਾਜ਼ ਦੇ ਹਾਲਾਤ ਸੀ ਜਿਹੜੇ ਪਹਿਲੇ ਹੀ ਉੱਥੇ ਠੀਕ ਨਹੀਂ ਸੀ, ਇਸ ਕਰਕੇ ਉਹ ਮੇਨਟੇਨੈਂਸ ਮੰਗਦਾ ਸੀ। ਬਦਕਿਸਮਤੀ ਉਹਨਾਂ ਦੀ ਯਾਤਰੀਆਂ ਦੀ ਜਿਨ੍ਹਾਂ ਦੀ ਜਾਨ ਚਲੀ ਗਈ, ਉਹ ਜਹਾਜ਼ ਉਸੇ ਤਰ੍ਹਾਂ ਮਤਲਬ ਫੇਰ ਭਰ ਲਿਆ ਸਵਾਰੀਆਂ ਦਾ, ਜਿਹਦੇ ਕਰਕੇ ਇਹ ਘਟਨਾ ਵਾਪਰ ਗਈ। ਮਤਲਬ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਜਿਹੜੀ ਇੰਡੀਆ ਦੇ ਵਿੱਚ, ਮਤਲਬ ਕਾਫੀ ਦੇਰ ਤੱਕ ਕੋਈ ਜਿਹਨੂੰ ਯਾਦ ਰੱਖਿਆ ਜਾਊ।
ਡਾਕਟਰ ਸਾਹਿਬ, ਇੱਕ ਮੈਂ ਗੱਲ ਕਰਦਾ, ਇੱਕ ਤੁਸੀਂ ਜਾਣਦੇ ਹੋਗੇ ਸ਼ਾਇਦ ਅਨੁਰੁੱਧ ਮਹਾਰਾਜ ਨੇ, ਉਹਨਾਂ ਨੂੰ ਮਹਾਰਾਜ ਦਾ ਦਰਜਾ ਦਿੱਤਾ ਗਿਆ, ਆਪਣੇ ਨੂੰ ਮਹਾਰਾਜ ਕਹਾਉਂਦੇ ਨੇ ਉਹ। ਉਹਨਾਂ ਦੇ ਵੱਲੋਂ ਲੜਕੀਆਂ ਜਿਹੜੀਆਂ ਕਿ ਜਵਾਨ ਲੜਕੀਆਂ ਚੌਦਾਂ ਸਾਲ ਦੀਆਂ ਜਾਂ ਪੱਚੀ ਸਾਲ ਦੀ ਉਮਰ ਤੱਕ, ਉਹਨਾਂ ਬਾਰੇ ਬੜਾ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਹੈ। ਇਹ ਹਾਲਾਂਕਿ ਉਹਨਾਂ ਦੀ ਜਿਹੜੀ ਫੈਨ ਫੋਲੋਇੰਗ ਸੰਗਤ ਹੈ ਉਹ ਬਹੁਤ ਜ਼ਿਆਦਾ ਹੈ, ਕਈ ਸਾਨੂੰ ਸਵਾਲ ਵੀ ਖੜਾ ਕਰਨਗੇ ਮੈਨੂੰ ਇਸ ਗੱਲ ਤੇ।
ਪਰ ਜੋ ਸੱਚਾਈ ਹੈ ਕਿ ਉਹਨਾਂ ਨੇ ਜਿਹੜਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਵੀ ਜਿਹੜੀ ਲੜਕੀਆਂ ਨੇ ਉਹ ਚੌਦਾਂ ਚੌਦਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਤੱਕ ਆਪਣਾ ਬਾਹਰ ਮੂੰਹ ਮਾਰਦੀਆਂ ਤੇ ਕਹਿੰਦਾ ਫਿਰ ਮੇਰੇ ਕੋਲ ਆ ਜਾਂਦੀਆਂ। ਦੱਸੋ, ਇਹ ਗੱਲ ਸ਼ੋਭਾ ਦਿੰਦੀ ਹੈ ਉਹਨੂੰ ਵੀ ਕੋਈ ਕਹਿਣਾ?
ਦੇਖੋ ਜੀ, ਇਹਦੇ ਨਾਲ ਜਿਹੜੀਆਂ ਔਰਤਾਂ ਦਾ ਹਿਰਦਾ ਸੀ ਕਾਫੀ ਬਲੂੰਦਰਿਆ ਗਿਆ, ਜਿਹਦੇ ਕਰਕੇ ਮਤਲਬ ਉਹਦੇ ਖਿਲਾਫ ਇੱਕ ਜੰਗ ਵੀ ਛਿੜੀ ਛੋਟੀ ਜੀ, ਜਿਹਦੇ ਕਾਰਨ ਉਸ ਨੂੰ ਪਬਲਿਕ ਦੇ ਵਿੱਚ ਜਨਤਕ ਤੌਰ ਤੇ ਮਾਫੀ ਵੀ ਮੰਗਣੀ ਔਰ ਮਾਫੀ ਵੀ ਉਹਨੇ ਮੰਗੀ ਹੈ।
ਜੀ
ਤੇ ਗੱਲ ਕਰੋ, ਜ਼ਿਆਦਾ ਹੀ ਊਲ ਜਲੂਲ ਬੋਲ ਦਿੰਦਾ ਕਈ ਵਾਰੀ ਬਾਬਾ, ਮਤਲਬ ਪਤਾ ਨਹੀਂ ਇਹ ਸੰਗਤ ਇੰਨੀ ਕਿਉਂ ਜਾਂਦੀ ਹੈ ਉਹਨਾਂ ਉਹਦੇ ਕੋਲ, ਮਤਲਬ ਇਹੋ ਜਿਹਾ ਕੀ ਜਾਦੂ ਮੰਤਰ ਹੈ ਜਿਹਦੇ ਵਿੱਚ ਨੌਜਵਾਨ ਲੜਕੀਆਂ ਨੇ, ਮਤਲਬ ਕਿਉਂਕਿ ਕਿੰਨੇ ਬਾਬੇ ਨੇ ਜਿਹੜੇ ਜੇਲ੍ਹਾਂ ਦੇ ਅੰਦਰ ਨੇ, ਕਿੰਨੇ ਹੀ ਬਾਬਿਆਂ ਦੇ ਇੰਨੇ ਇੰਨੇ ਕਾਲੇ ਚਿੱਠੇ ਨੇ ਜਿਹੜੇ ਸੁਣਨ ਦੇ ਵਿੱਚ ਆਉਂਦੇ ਨੇ।
ਜੀ ਜੀ
ਇਹ ਗੱਲ ਕਰ ਫਿਰ ਵੀ ਜਿਹੜੀ ਇਹ ਸੰਗਤ ਹੈ ਇਹ ਨਹੀਂ ਹਟਦੀ, ਕਿਉਂਕਿ ਜਿਹੜਾ ਸਾਡਾ ਇੰਡੀਆ ਦੇ ਵਿੱਚ ਧਾਰਮਿਕ ਜਨੂਨ ਹੈ ਨਾ, ਇਹ ਮਤਲਬ ਪੁਰਾਣਾ ਸਾਡੇ ਖੂਨ ਦੇ ਵਿੱਚ ਰਚਿਆ ਹੋਇਆ, ਜਿਹਦੇ ਵਿੱਚ ਅਸੀਂ ਮਤਲਬ ਜਿਹੜੀ ਇਹ ਪੁਜਾਰੀ ਸ਼੍ਰੇਣੀ ਹੈ ਇਹਨੂੰ ਇੱਕ ਰੱਬ ਦਾ ਦਰਜਾ ਦਿੰਦੇ ਹਾਂ, ਜਿਹੜਾ ਕਿ ਇਹ ਇੱਕ ਸ਼ਾਤਰ ਦਿਮਾਗ ਲੋਕ ਹੁੰਦੇ ਨੇ।
ਜੀ।
ਇਹ ਮਤਲਬ ਲੋਕਾਂ ਦਾ ਮਾਨਸਿਕ ਸ਼ੋਸ਼ਣ, ਸਰੀਰਕ ਸ਼ੋਸ਼ਣ ਤੇ ਆਰਥਿਕ ਸ਼ੋਸ਼ਣ ਦੇ ਸਿਵਾਏ ਇਹਨਾਂ ਕੋਲੇ ਹੋਰ ਕੁਝ ਨਹੀਂ ਹੁੰਦਾ। ਇਹੀ ਮਤਲਬ ਇੱਕ ਇਸ ਬਾਬੇ ਦੀ ਉਦਾਹਰਣ ਹੈ। ਮਤਲਬ ਲੋਕਾਂ ਨੂੰ ਥੋੜਾ ਜਿਹਾ ਇੱਧਰਲੇ ਪਾਸੇ ਨੌਜਵਾਨ ਲੜਕੀਆਂ ਨੂੰ, ਬਹੂਆਂ ਬੇਟੀਆਂ ਨੂੰ ਭੇਜਣ ਤੋਂ ਪਹਿਲਾਂ ਸੋਚਣਾ ਚਾਹੀਦਾ।
ਪਰ ਡਾਕਟਰ ਸਾਹਿਬ, ਗੱਲ ਤਾਂ ਇਹ ਹੈ ਨਾ ਕਿ ਇਹ ਪਹਿਲਾਂ ਤਾਂ ਦੇਖੋ ਲੜਕੀਆਂ ਚਾਹੇ ਔਰਤਾਂ ਹੈ, ਉਹ ਚਲੀ ਜਾਂਦੀਆਂ ਨੇ ਤੇ ਬਾਅਦ ਚੋਂ ਜੇ ਕੋਈ ਐਸੀ ਘਟਨਾ ਸਾਹਮਣੇ ਆ ਜਾਂਦੀ ਹੈ ਤਾਂ ਫਿਰ ਗੁਹਾਰਾਂ ਲੱਗਦੀਆਂ ਨੇ ਕਿ ਸਾਡੀ ਮਦਦ ਕੀਤੀ ਜੇ, ਹੈ ਨਾ, ਬਾਬੇ ਸਾਡੇ ਨਾਲ ਐਵੇਂ ਕਰਤਾ, ਉਵੇਂ ਕਰਤਾ। ਤਾਂ ਤੁਸੀਂ ਪਹਿਲਾਂ ਹੀ ਨਾ ਜਾਓ, ਕਿਉਂਕਿ ਦੇਖੋ ਇਹ ਕੋਈ ਪਹਿਲਾ ਬਾਬਾ ਨਹੀਂ ਹੈ, ਸਰਸੇ ਵਾਲਾ ਬਾਬਾ ਸਭ ਤੋਂ ਵੱਡੀ ਉਦਾਹਰਨ ਆ ਚੁੱਕਿਆ। ਕਿੰਨੇ ਬਾਬੇ, ਆਸਾਰਾਮ ਸਭ ਤੋਂ ਪਹਿਲਾਂ ਆਏ, ਬਹੁਤ ਸਾਰੇ ਜੇ ਢਕਵੰਜੀ ਬਾਬੇ ਆਏ ਨੇ। ਪਰ ਸਾਡੇ ਜਿਹੜੇ ਲੋਕ ਹੈ ਅੱਜ ਦੇਖੋ ਬੜਾ ਮਾਡਰਨ ਜ਼ਮਾਨਾ ਹੈ, ਪੜ੍ਹੇ ਲਿਖੇ ਲੋਕ ਨੇ, ਸਾਰਾ ਕੁਝ ਤੁਹਾਨੂੰ ਮੋਬਾਈਲ ਦੇ ਘਰ ਬੈਠੇ ਦੱਸਿਆ ਜਾਂਦਾ, ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਹਰੇਕ ਡਿਪਾਰਟਮੈਂਟ ਵੱਲੋਂ। ਪਰ ਫਿਰ ਵੀ ਲੋਕ ਜਿਹੜੇ ਹੈ ਉਹ ਇਹਨਾਂ ਧਰਮ ਧਾਰਮਿਕ ਰੀਤੀ ਰਿਵਾਜਾਂ ਪਤਾ ਨਹੀਂ ਕਿਉਂ ਫਸਦੇ ਨੇ, ਸਮਝ ਤੋਂ ਬਾਹਰ ਹੈ।
ਦੇਖੋ ਜੀ, ਜਿਹੜਾ ਮਤਲਬ ਮੋਬਾਈਲ ਦੀ ਤੁਸੀਂ ਗੱਲ ਕੀਤੀ ਨਾ ਵੀ ਮੋਬਾਈਲ ਦਾ ਯੂਜ਼ ਲੋਕ ਘੱਟ ਕਰਦੇ ਨੇ, ਮਿਸਯੂਜ਼ ਜ਼ਿਆਦਾ ਕਰਦੇ ਨੇ, ਜਿਹਦੇ ਕਰਕੇ ਇਹ ਪ੍ਰਚਾਰ ਮਤਲਬ ਮੋਬਾਈਲ ਦੇ ਥਰੂ ਇਹ ਬਾਬੇ ਕਾਫੀ ਕਰ ਦਿੰਦੇ ਨੇ, ਜਿਹਦੇ ਵਿੱਚ ਸੰਗਤ ਜਾਣ ਨੂੰ ਉੱਥੇ ਕਾਹਲੀ ਪੈ ਜਾਂਦੀ ਹੈ।
ਜੀ
ਸੰਗਤ ਨੂੰ ਬੁਲਾ ਕੇ ਫਿਰ ਉਹਨਾਂ ਦਾ ਸਰੀਰਕ, ਆਰਥਿਕ ਸ਼ੋਸ਼ਣ ਕੀਤਾ ਜਾਂਦਾ, ਮਾਨਸਿਕ ਸ਼ੋਸ਼ਣ ਕੀਤਾ ਜਾਂਦਾ। ਉਦੋਂ ਬਾਅਦ ਫਿਰ ਮਤਲਬ ਜਿਹੜੀਆਂ ਘਟਨਾਵਾਂ ਨੇ ਉਦੋਂ ਬਾਅਦ ਕੇਸ ਦਰਜ ਹੁੰਦੇ ਨੇ, ਸਜ਼ਾਵਾਂ ਹੁੰਦੀਆਂ ਨੇ। ਕਿੰਨੇ ਬਾਬੇ, ਬਾਬਾ ਰਾਮਪਾਲ, ਬਾਬਾ ਰਾਮ ਰਹੀਮ, ਬਾਬਾ ਆਸ਼ਾ ਰਾਮ, ਬਾਬਾ ਨਰੈਣ ਸਾਈਂ, ਬਾਬਾ ਰਾਮਪਾਲ, ਮਤਲਬ ਕਿੰਨੇ ਬਾਬੇ ਨੇ ਜਿਹੜੇ ਇਸ ਹਿੱਟ ਲਿਸਟ ਦੇ ਕਾਰਨ ਜੇਲ੍ਹਾਂ ਦੇ ਵਿੱਚ ਅੰਦਰ ਨੇ।
ਜੀ
ਬਾਬਾ ਵਰਿੰਦਰ ਦੇਵ ਦੀਕਸ਼ਤ ਫਰੂਖਾਬਾਦ ਵਾਲੇ ਬਾਬਾ, ਹੋਰ ਵੀ ਮਤਲਬ ਕਾਫੀ ਨੇ ਜਿਹੜੇ ਇਸ ਚੱਕਰ ਦੇ ਵਿੱਚ ਜਾਂ ਤਾਂ ਭੱਜੇ ਹੋਏ ਨੇ ਜਾਂ ਸੁਸਾਈਡ ਕਰ ਗਏ ਜਾਂ ਅੰਦਰ ਨੇ। ਇਹ ਗਨੀਮਤ ਇਹ ਹੈ ਵੀ ਲੋਕ ਆਪਣੀ ਬਚਤ ਕਿਉਂ ਨਹੀਂ ਕਰਦੇ?
ਜੀ ਜੀ
ਪਤਾ ਨਹੀਂ ਸਾਡੇ ਨੌਜਵਾਨ ਪਨੀਰੀ ਨੂੰ ਕੀ ਹੋਇਆ ਜਾਂ ਸਾਡੇ ਪੇਰੈਂਟਸ ਨੂੰ ਕੀ ਹੋਇਆ, ਵੀ ਇੱਕ ਦਿਨ ਭੇਜ ਕੇ ਦੂਜੇ ਦਿਨ ਆਪਾਂ ਫੇਰ ਭੇਜ ਦਿੰਦੇ ਹਾਂ ਨੌਜਵਾਨ ਲੜਕੀ ਨੂੰ, ਤੀਜੇ ਦਿਨ ਫੇਰ ਭੇਜ ਦਿੰਦੇ ਹਾਂ। ਮਤਲਬ ਜਿਹੜਾ ਇਹ ਚੱਕਰ ਹੈ ਨਾ, ਇਹ ਚੱਕਰ ਦੇ ਵਿੱਚੋਂ ਸਾਨੂੰ ਆਪਣੇ ਬੱਚਿਆਂ ਨੂੰ ਕੱਢਣਾ ਚਾਹੀਦਾ। ਸਾਨੂੰ ਵਿਗਿਆਨਕ ਸੋਚ ਹੈ ਜਿਹੜੀ ਅਪਣਾਉਣੀ ਚਾਹੀਦੀ ਹੈ। ਕਿਸੇ ਦੇ ਉੱਤੇ ਅੱਖਾਂ ਮੀਚ ਕੇ ਭਰੋਸਾ ਕਰਨ ਲੈਣਾ ਤੇ ਬਾਅਦ ਦੇ ਵਿੱਚ ਪਛਤਾਉਣਾ ਤੇ ਚੱਕਰਾਂ ਦਾ, ਕੋਰਟਾਂ ਦਾ ਮਸਲਾ, ਮਤਲਬ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਸਾਨੂੰ ਪਹਿਲੇ ਅਲਰਟ ਰਹਿਣਾ ਚਾਹੀਦਾ ਤੇ ਹਰ ਇੱਕ ਗੱਲ ਨੂੰ ਬੜੇ ਧਿਆਨ ਨਾਲ ਘੋਖ ਕੇ ਹੀ ਉਹਦੇ ਉੱਤੇ ਮਤਲਬ ਵਿਸ਼ਵਾਸ ਕਰਨਾ ਚਾਹੀਦਾ।
ਡਾਕਟਰ ਸਾਹਿਬ, ਇੱਕ ਹੋਰ ਆਪਾਂ ਗੱਲ ਕਰ ਲੈਂਦੇ ਹਾਂ। ਮੈਨੂੰ ਸਪੈਸ਼ਲ ਇੱਕ ਮੈਸੇਜ ਜਾਂ ਕਹਿ ਲਓ ਜਾਂ ਕਮੈਂਟ ਕਹਿ ਲਓ ਆ ਚੁੱਕਿਆ ਹੈ ਆਪਣੇ ਦਰਸ਼ਕ ਦੇ ਵੱਲੋਂ ਵੀ ਨੌ ਤਰੀਕ ਨੂੰ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਤੁਹਾਨੂੰ ਪਤਾ ਜਿਵੇਂ ਜਿਵੇਂ ਆਪਣੇ ਤਿਉਹਾਰ ਨੇੜੇ ਆਉਂਦੇ, ਚਾਹੇ ਕੋਈ ਹੋਲੀ ਹੋਵੇ, ਦੀਵਾਲੀ ਹੋਵੇ ਤੇ ਰੱਖੜੀ ਹੋਵੇ, ਜਦੋਂ ਮਠਿਆਈਆਂ ਦਾ ਤਿਉਹਾਰ ਹੁੰਦਾ ਤਾਂ ਤਾਂ ਨਕਲੀ ਬਹੁਤ ਭੰਡਾਰ ਸਮਾਨ ਸਾਹਮਣੇ ਆ ਜਾਂਦਾ। ਤੇ ਤੁਹਾਨੂੰ ਦੱਸ ਦਿੰਦਾ ਕਿ ਬਠਿੰਡੇ ਦੀ ਦੋ ਖਬਰਾਂ ਗੱਲ ਕਰਾਂਗੇ। ਪਹਿਲਾਂ ਆਪਾਂ ਨਕਲੀ ਘਿਓ ਤੇ ਕਰਾਂਗੇ ਕਿ ਬਠਿੰਡੇ ਦੇ ਵਿੱਚ ਨਾ ਇੱਕ ਨਕਲੀ ਘਿਓ ਦੀ ਫੈਕਟਰੀ ਦਾ ਪਰਦਾਫਾਸ਼ ਕੀਤਾ ਗਿਆ। ਬਹੁਤ ਵਧੀਆ ਗੱਲ ਹੈ, ਪੁਲਿਸ ਪ੍ਰਸ਼ਾਸਨ ਨੇ ਬਹੁਤ ਮੁਸਤੈਦੀ ਦਿਖਾਈ ਹੈ। ਹਲਕੀ ਸੂਹ ਮਿਲੀ ਸੀ ਤੇ ਉਹਨੇ ਕਾਰਵਾਈ ਠੋਕਤੀ। ਤੇ ਤੁਹਾਨੂੰ ਦੱਸ ਦੇਣਾ ਕਿ ਉਸ ਤੋਂ ਪਤਾ ਨਹੀਂ ਕਿੰਨੀ ਮਠਿਆਈ ਤਿਆਰ ਹੋਣੀ ਸੀ ਤੇ ਹੋ ਵੀ ਚੁੱਕੀ ਸੀ। ਤੇ ਦੇਖੋ, ਲੋਕਾਂ ਨੂੰ ਨਹੀਂ ਚਾਹੀਦਾ ਕਿ ਜਦੋਂ ਮਠਿਆਈ ਖਰੀਦਦੇ ਨੇ, ਕਿਉਂਕਿ ਦੇਖੋ ਹੁਣ ਨੌ ਤਰੀਕ ਨੂੰ ਆਉਣ ਵਾਲੀ ਰੱਖੜੀ ਹੈ, ਤਾਂ ਲੋਕੀ ਬਿਨਾਂ ਵਜ੍ਹਾ ਬਿਨਾਂ ਦੇਖੇ ਯਾਨੀ ਕਿ ਮਠਿਆਈਆਂ ਖਰੀਦੀ ਜਾ ਰਹੇ, ਦੜਾਦੜ ਖਰੀਦਦੇ ਨੇ, ਫਿਰ ਬਾਅਦ ਚੋਂ ਬਿਮਾਰ ਵੀ ਹੁੰਦੇ ਨੇ।
ਦੇਖੋ ਜੀ, ਗੱਲ ਇਹ ਹੈ ਨਾ, ਕਿਉਂਕਿ ਪੰਜਾਬ ਦੇ ਵਿੱਚ ਦੁੱਧ ਦੀ ਬੜੀ ਕਮੀ ਹੈ।
ਜੀ
ਦੁੱਧ ਮਤਲਬ ਓਨਾ ਦੁੱਧ ਸਾਰੇ ਪੰਜਾਬ 'ਚ ਤਿਆਰ ਹੁੰਦਾ ਜਿੰਨਾ ਇਕੱਲੇ ਲੁਧਿਆਣੇ ਦੇ ਵਿੱਚ ਦੁੱਧ ਲੱਗ ਜਾਂਦਾ।
ਜੀ
ਫਿਰ ਇੱਕ ਦਿਨ ਦੇ ਵਿੱਚ ਘਿਓ ਇੰਨਾ, ਦਹੀਂ, ਮੱਖਣ, ਪਨੀਰ ਇਹ ਕਿੱਥੋਂ ਆਊਗਾ? ਇਹ ਸਾਰਾ ਦੋ ਨੰਬਰ ਦਾ ਹੁੰਦਾ। ਇਹ ਸਾਡੇ ਮੌੜ ਦੇ ਵਿੱਚ ਕੋਈ ਫੈਕਟਰੀ ਫੜੀ ਆ, ਉਹਦੇ ਸੈਂਪਲ ਭਰੇ ਨੇ। ਸੈਂਪਲਾਂ ਤੋਂ ਬਾਅਦ ਜੇ ਮਤਲਬ ਉਹਦਾ ਮਿਆਰ ਦੇ ਉੱਤੇ ਨਾ ਉਤਰੇ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇੱਥੇ ਲਿਖ ਕੇ ਲਾ ਦਿੱਤਾ ਗਿਆ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਦੇ ਲਵੇ ਵੀ ਮਤਲਬ ਜਿਹੜਾ ਦੁੱਧ ਘਿਓ ਹੈ ਉਹ ਨਕਲੀ ਨਾ ਵਰਤਿਆ ਜਾਵੇ ਤੇ ਜੋਤਾਂ ਦੇ ਵਿੱਚ ਜੋ ਵੀ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਨਜ਼ਦੀਕ ਜੋਤ ਪ੍ਰਗਟ ਕੀਤੀ ਜਾਂਦੀ ਹੈ, ਉਹ ਜੋਤ ਦੇ ਵਿੱਚ ਪਿਓਰ ਦੇਸੀ ਘਿਓ ਵਰਤਣਾ ਚਾਹੀਦਾ।
ਜੀ ਜੀ
ਕੁਝ ਮਤਲਬ ਸ਼ਿਕਾਇਤਾਂ ਇਹ ਆਈਆਂ ਸੀਗੀਆਂ ਵੀ ਜਿਹੜਾ ਘਿਓ ਹੈ ਉਹ ਨਕਲੀ ਵਰਤਿਆ ਜਾ ਰਿਹਾ। ਇਸ ਕਰਕੇ ਮਤਲਬ ਇੱਧਰਲੇ ਪਾਸੇ ਥੋੜਾ ਜਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਧਿਆਨ ਦਿੱਤਾ ਤੇ ਹੋਰ ਜ਼ਿਆਦਾ ਮਤਲਬ ਥੋੜੇ ਧਿਆਨ ਨਾਲ ਗੱਲ ਨਹੀਂ ਬਣਨ ਵਾਲੀ, ਕਾਫੀ ਜ਼ਿਆਦਾ ਧਿਆਨ ਦੇਣਾ ਚਾਹੀਦਾ ਤਾਂ ਕਿ ਕਿਉਂਕਿ ਉੱਥੇ ਵੀ ਹਜ਼ਾਰਾਂ ਮਣ ਜਿਹੜਾ ਦੇਸੀ ਘਿਓ ਹੈ ਉਹ ਕੰਜਪਸ਼ਨ ਹੁੰਦੀ ਹੈ ਉਸਦੀ। ਇਸ ਕਰਕੇ ਮਤਲਬ ਦੇਸੀ ਘਿਓ ਦੇ ਉੱਤੇ ਖਾਸ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਗੁਰੂ ਦੁਆਰਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਮਤਲਬ ਦੇਗ ਹੈ ਜਿਹੜੀ ਉਹ ਦੇਸੀ ਘਿਓ ਦੀ ਬਣਾਈ ਜਾਂਦੀ ਹੈ।
ਜੀ ਜੀ ਜੀ
ਇਸ ਕਰਕੇ ਮਤਲਬ ਇਹਦੇ ਤੇ ਖਾਸ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਲੋਕਾਂ ਦੇ ਵਿੱਚ ਕੋਈ ਇਸ ਤਰ੍ਹਾਂ ਡੁਪਲੀਕੇਟ ਘਿਓ ਤੋਂ ਕੋਈ ਬਿਮਾਰੀ ਅੰਦਰ ਨਾ ਪੜ ਸਕੇ।
ਡਾਕਟਰ ਸਾਹਿਬ, ਤੁਹਾਡੇ ਬਠਿੰਡੇ ਦੇ ਸਾਈਡ ਦੀ ਗੱਲ ਹੈ, ਮੈਂ ਤੁਹਾਨੂੰ ਦੱਸ ਦਿੰਦਾ ਕਿ ਬਠਿੰਡੇ ਦੇ ਵਿੱਚ ਇੱਕ ਸਰਹੰਦ ਨਹਿਰ ਹੈ, ਉਹਦੇ ਵਿੱਚ ਅੱਜ ਵੀ ਇੱਕ ਯਾਨੀ ਕਿ ਕਾਰ ਡਿੱਗੀ ਹੈ ਪਰ ਹਾਂ, ਗਨੀਮਤ ਉੱਥੇ ਵੀ ਇਹ ਰਹੀ ਹੈ ਕਿ ਕਾਰ ਚਾਲਕ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਬਚਾਅ ਹੋ ਗਿਆ, ਰਾਹਗੀਰਾਂ ਵੱਲੋਂ ਕੱਢਿਆ ਗਿਆ। ਪਰ ਡਾਕਟਰ ਸਾਹਿਬ, ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜਾ ਉਹ ਨਹਿਰ ਹੈ, ਇਹ ਪੰਜਵੇਂ ਦਿਨ ਦੇ ਵਿੱਚ ਦੂਸਰੀ ਘਟਨਾ ਹੋਈ ਹੈ, ਦੂਸਰੀ ਦੂਸਰੀ ਵਾਰ ਕਾਰ ਗਿਰੀ ਹੈ ਉੱਥੇ। ਪਤਾ ਨਹੀਂ ਉੱਥੇ ਜਾਂ ਤਾਂ ਕੋਈ ਜਿਹੜੇ ਕਹਿ ਰਹੇ ਵੀ ਸੜਕ ਦਾ ਸਿਸਟਮ ਹੈ ਉਹ ਠੀਕ ਨਹੀਂ ਹੈ, ਉੱਥੇ ਡਿਵਾਈਡਰ ਠੀਕ ਨਹੀਂ ਲੱਗੇ ਹੋਏ, ਪਤਾ ਨਹੀਂ ਪ੍ਰਸ਼ਾਸਨ ਹਰਕਤ ਕਿਉਂ ਨਹੀਂ ਆ ਰਿਹਾ, ਕਿਉਂਕਿ ਪਹਿਲਾਂ ਵੀ ਇੱਕ ਵੱਡਾ ਹਾਦਸਾ ਹੋਣ ਟਲਿਆ ਸੀ ਤੇ ਅੱਜ ਫੇਰ ਇੱਕ ਹਾਦਸਾ ਹੋਣ ਟਲ ਗਿਆ।
ਦੇਖੋ ਜੀ, ਡਰਾਈਵਿੰਗ ਕਰਨ ਵੇਲੇ ਡਰਾਈਵਰ ਨੂੰ ਥੋੜਾ ਜਿਹਾ ਅਲਰਟ ਰਹਿਣਾ ਚਾਹੀਦਾ ਹੁੰਦਾ। ਇੱਕ ਤਾਂ ਮੋਬਾਈਲ ਨਹੀਂ ਵਰਤਣਾ ਚਾਹੀਦਾ, ਦੂਜਾ ਜ਼ਿਆਦਾ ਗੱਲਾਂ ਦੇ ਵਿੱਚ ਧਿਆਨ ਨਹੀਂ ਕਰਨਾ ਚਾਹੀਦਾ, ਤੀਜਾ ਕਈ ਵਾਰੀ ਕੀ ਆ ਉਹਦੇ ਵਿੱਚੋਂ ਵੀਡੀਓ ਜੀ ਲਾ ਲੈਂਦੇ ਨੇਗੇ, ਟੈਲੀਵਿਜ਼ਨ ਛੋਟਾ ਜਿਹਾ, ਉਹ ਦੇਖੀ ਜਾਂਦੇ ਰਹਿੰਦੇ ਨੇ।
ਜੀ ਜੀ ਜੀ
ਫਿਰ ਥੋੜਾ ਜਿਹਾ ਜਦੋਂ ਧਿਆਨ ਕਿਸੇ ਪਾਸੇ ਹੋ ਜਾਂਦਾ, ਗੱਡੀ ਕੱਚੇ ਲੈ ਜਾਂਦੀ ਹੈ, ਕਿਸੇ ਪਾਸੇ ਨਹਿਰ ਹੁੰਦੀ ਹੈ, ਕਿਸੇ ਪਾਸੇ ਸੜਕ ਹੁੰਦੀ ਹੈ, ਕਿਸੇ ਪਾਸੇ ਕੋਈ ਚੀਜ਼ ਆਉਂਦੀ ਹੁੰਦੀ ਹੈ। ਮਤਲਬ ਇਹਦੇ 'ਚ ਸਰਕਾਰ ਤਾਂ ਠੀਕ ਹੈ ਵੀ ਜੇ ਕਿਤੇ ਪੁਲ ਹੈ ਉਹਦੀ ਰੇਲਿੰਗ ਸਹੀ ਬਣਵਾ ਕੇ ਰੱਖੇ। ਥੋੜਾ ਜਿਹਾ ਮਤਲਬ ਜਿਹੜਾ ਡਰਾਈਵਰ ਭਾਈਚਾਰਾ ਹੈ ਇਹਨੂੰ ਜ਼ਿਆਦਾ ਮੁਸਤੈਦੀ ਵਰਤਣ ਦੀ ਲੋੜ ਹੈ। ਕਈ ਵਾਰੀ ਆਪਾਂ ਪਰਿਵਾਰ ਹੁੰਦਾ ਹੈ ਗੱਡੀ ਦੇ ਵਿੱਚ, ਉਹ ਪਰਿਵਾਰ ਵਾਲੇ ਗੱਲਾਂ ਕਰਨ ਲੱਗ ਜਾਂਦੇ ਨੇ ਜਾਂ ਬੱਚਿਆਂ ਵਾਲੇ ਪਾਸੇ ਧਿਆਨ ਆਪਣਾ ਹਟ ਜਾਂਦਾ, ਕਿਉਂਕਿ ਗੱਡੀ ਜ਼ਿਆਦਾ ਸਪੀਡ ਤੇ ਹੁੰਦੀ ਹੈ, ਇਸ ਕਰਕੇ ਗੱਡੀ ਥੋੜਾ ਜਿਹਾ ਪਲਟਾ ਖਾ ਜਾਂਦੀ ਹੈ। ਡਰਾਈਵਰ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦੇ ਹਾਂ ਵੀ ਉਹ ਡਰਾਈਵਿੰਗ ਕਰਦੇ ਸਮੇਂ ਘੱਟ ਤੋਂ ਘੱਟ ਅਲਰਟ ਰਹਿਣ, ਗੱਲਾਂ ਨਾ ਕਰਨ ਤੇ ਧਿਆਨ ਹੈ ਜਿਹੜਾ ਮਤਲਬ, ਕਿਉਂਕਿ ਨਿਗਰਾਨੀ ਹਟੀ ਤੇ ਦੁਰਘਟਨਾ ਘਟੀ, ਜਿਹੜਾ ਇਹ ਸਾਡਾ ਸਲੋਗਨ ਹੈਗਾ ਇਹ ਪੂਰਾ ਨਾ ਹੋਵੇ। ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਦੁਰਘਟਨਾਵਾਂ ਘੱਟ ਤੋਂ ਘੱਟ ਹੋਣ ਜਾਂ ਨਾ ਹੋਣ, ਜਿਹਦੇ ਵਿੱਚ ਸਾਡੀਆਂ ਕੀਮਤੀ ਜਾਨਾਂ ਨੇ ਉਹ ਅਜਾਈ ਨਾ ਜਾਣ। ਕਈ ਬੱਚਿਆਂ ਦੇ ਪੇਰੈਂਟਸ ਤੁਰ ਜਾਂਦੇ ਨੇ, ਕਈ ਪੇਰੈਂਟਾਂ ਦੇ ਬੱਚੇ ਤੁਰ ਜਾਂਦੇ ਨੇ, ਕਈ ਮਾਵਾਂ ਤੁਰ ਜਾਂਦੀਆਂ ਨੇ, ਕਈ ਬੱਚੀਆਂ ਤੁਰ ਜਾਂਦੀਆਂ, ਮਤਲਬ ਕਾਫੀ ਇਹ ਮੌਤਾਂ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ, ਕਿਉਂਕਿ ਪੰਜਾਬ ਦੇ ਵਿੱਚ ਲਗਭਗ ਇੱਕ ਸਾਲ ਦੇ ਵਿੱਚ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਮੌਤਾਂ ਹੁੰਦੀਆਂ ਨੇ। ਇਹ ਤਾਂ ਥੋੜਾ ਜਿਹਾ ਹੁਣ ਮਾਨ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਇੱਕ ਤਿਆਰ ਕੀਤੀ ਆ, ਉਹਦੇ ਨਾਲ ਥੋੜਾ ਬਹੁਤਾ ਜ਼ਰੂਰ ਫਰਕ ਪਏਗਾ ਵੀ ਐਕਸੀਡੈਂਟਾਂ ਦੇ ਵਿੱਚ।
ਜੀ ਜੀ
ਗੱਲ ਕਰ ਲੋਕਾਂ ਨੂੰ ਡਰਾਈਵਿੰਗ ਕਰਨ ਲੱਗੇ ਚਾਹੇ ਗੱਡੀ ਹੈ, ਚਾਹੇ ਟਰੱਕ ਹੈ, ਚਾਹੇ ਬੱਸ ਹੈ, ਮੁਸਤੈਦੀ ਵਰਤਣੀ ਚਾਹੀਦੀ ਹੈ। ਇਹੀ ਮਤਲਬ ਆਪਾਂ ਕਹਿ ਸਕਦੇ ਹਾਂ।
ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਦੋ ਖਬਰਾਂ ਤੇ ਹੋਰ ਚਰਚਾ ਕਰਾਂਗਾ। ਇੱਕ ਮੇਰੇ ਕੋਲ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ, ਯਾਨੀ ਕਿ ਮਾਛੀਵਾੜਾ ਦੀ ਖਬਰ ਹੈ। ਮਾਛੀਵਾੜਾ ਦਾ ਪਿੰਡ ਹੈ ਇੱਕ, ਉੱਥੇ ਯਾਨੀ ਕਿ ਇੱਕ ਦਾਦੇ ਵੱਲੋਂ ਹੀ ਰਿਸ਼ਤਿਆਂ ਨੂੰ ਤਾਰਤਾ ਕੀਤਾ ਗਿਆ। ਔਰ ਤੁਹਾਨੂੰ ਦੱਸ ਦੇਣਾ, ਦਾਦਾ ਜ਼ਿਆਦਾ ਉਮਰ ਦਾ ਨਹੀਂ ਹੈ, ਤੇਤੀ ਸਾਲ ਸਿਰਫ ਉਮਰ ਹੈ ਉਹਦੀ, ਔਰ ਉਸਨੇ ਮਹਿਜ਼ ਸਿਰਫ ਅੱਠ ਸਾਲ ਦੀ ਲੜਕੀ ਦੇ ਨਾਲ ਯਾਨੀ ਕਿ ਉਹਨਾਂ ਨਾਲ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਉਹਨੂੰ ਗੱਲਾਂ ਦੇ ਲਿਜਾ ਕੇ ਖੰਡਰਾਂ ਵੀ ਲੈ ਗਿਆ ਪਿੰਡ ਦੇ, ਪਰ ਲੜਕੀ ਦੀ ਕਿਸਮਤ ਚੰਗੀ ਰਹੀ ਕਿ ਉੱਥੋਂ ਜਿਹੜੇ ਲੋਕ ਲੰਘ ਰਹੇ ਸੀ, ਜਦੋਂ ਉਹਨਾਂ ਨੂੰ ਆਵਾਜ਼ਾਂ ਸੁਣ ਗਈਆਂ ਤਾਂ ਉਹਨਾਂ ਨੇ ਉਸ ਨੂੰ ਕੁੱਟਿਆ ਮਾਰਿਆ ਬੰਦੇ ਨੂੰ, ਤੇ ਉਹ ਕੁੜੀ ਦੇ ਕੱਪੜੇ ਪਵਾਏ ਗਏ ਤਾਂ ਉਹਨੂੰ ਉਹਦੇ ਘਰ ਦਿੱਤਾ ਗਿਆ। ਹੁਣ ਪੁਲਿਸ ਨੇ ਪਰਚਾ ਦਰਜ ਕਰਤਾ ਹੈ। ਪਰ ਡਾਕਟਰ ਸਾਹਿਬ, ਅਜੇ ਜਿਹੜੇ ਮਾਮਲੇ ਸਾਹਮਣੇ ਆ ਰਹੇ ਪੰਜਾਬ ਦੇ ਵਿੱਚੋਂ, ਦੇਖੋ ਵੀ ਇੱਕ ਦਾਦਾ ਤੇ ਇਹ ਰਿਸ਼ਤਿਆਂ ਨੂੰ ਤਾਰਤਾ ਕਰਨ ਵਾਲੀ ਘਟਨਾਵਾਂ ਜੀ ਸਾਹਮਣੇ ਆ ਰਹੀਆਂ ਨੇ, ਇਹ ਬਹੁਤ ਦੁਖਦਾਈ ਗੱਲਾਂ ਨੇ, ਯਾਨੀ ਕਿ ਐਵੇਂ ਜਿਹੜੇ ਲੋਕ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਦੇਖੋ ਜੀ, ਇਹ ਬੜੀ ਸ਼ਰਮਨਾਕ ਘਟਨਾ ਹੈ। ਗੱਲ ਕਰ ਇਹ ਘਟਨਾਵਾਂ ਨੇ ਜਿਹੜੀਆਂ ਇਹ ਮਤਲਬ ਹਟਣ ਦਾ ਨਾਮ ਨਹੀਂ ਲੈਂਦੀਆਂ। ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਸਖਤ, ਕਿਉਂਕਿ ਉਹਦੇ ਤੇ ਪੋਸਕੋ ਲੱਗ ਜੂਗਾ। ਇੱਕ ਤਾਂ ਜੀ ਨਾਬਾਲਗ ਲੜਕੀ ਹੈਗੀ ਹੈ, ਇੱਕ ਉਹ ਜੇ ਮਤਲਬ ਹੋਰ ਵੀ ਤੇ ਕਈ ਇੰਨੀਆਂ ਜ਼ਿਆਦਾ ਸਖਤ ਧਾਰਾਵਾਂ ਨੇ, ਜੇ ਮਤਲਬ ਉਹ ਧਾਰਾਵਾਂ ਦੇ ਵਿੱਚ ਸਾਰਾ ਜਿਹੜਾ ਕੇਸ ਹੈ ਉਹ ਸਹੀ ਮਤਲਬ ਉਹ ਗਵਾਹੀਆਂ ਸਹੀਆਂ ਹੋ ਗਈਆਂ ਤਾਂ ਜਿਹੜੀ ਸਖਤ ਤੋਂ ਸਖਤ ਸਜ਼ਾ ਮਿਲੂਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਜੀ
ਸਾਡੇ ਸੰਵਿਧਾਨ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਸਖਤ ਇਹਦਾ ਪ੍ਰਾਵਧਾਨ ਕੀਤਾ ਗਿਆ, ਉਮਰ ਕੈਦ ਤੋਂ ਲੈ ਕੇ ਫਾਂਸੀ ਦੀ ਸਜ਼ਾ ਤੱਕ ਵੀ ਇਹਦੇ ਵਿੱਚ ਹੈਗਾ। ਗੱਲ ਕਰ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸਾਡੇ ਰੜ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਰੜ ਪਿੰਡ ਹੈ, ਉੱਥੇ ਵੀ ਇੱਕ ਇਸ ਤਰ੍ਹਾਂ ਦੀ ਇੱਕ ਪੰਦਰਾਂ ਸਾਲ ਦੀ ਲੜਕੀ ਸੀਗੀ, ਮਤਲਬ ਉੱਥੇ ਰੇਪ ਕੇਸ ਹੋਇਆਗਾ, ਉਹ ਲੜਕੀ ਹਸਪੀਟਲ ਦੇ ਵਿੱਚ ਐਡਮਿਟ ਹੈ। ਦੋਸ਼ੀ ਨੇ ਜਿਹੜੇ ਉਹ ਗ੍ਰਿਫਤ ਦੇ ਵਿੱਚ ਫੜ ਲਏ ਨੇ, ਪਿੰਡ ਦੇ ਲੋਕ ਹੀ ਨੇ। ਗੱਲ ਕਰ ਵੀ ਇਹਦੇ ਵਿੱਚ ਹੁਣ ਕੀ ਕੀਤਾ ਜਾਵੇ, ਇਹਦੇ ਵਿੱਚ ਕੌਣ ਦੋਸ਼ੀ ਹੈ? ਸਾਡਾ ਸਮਾਜ ਦੋਸ਼ੀ ਹੈ, ਸਾਡੇ ਬੱਚੇ ਦੋਸ਼ੀ ਹੈ, ਜਾਂ ਅਸੀਂ ਦੋਸ਼ੀ ਹਾਂ ਵੀ ਅਸੀਂ ਬੱਚਿਆਂ ਨੂੰ ਸਹੀ ਗਾਈਡੈਂਸ ਨਹੀਂ ਕਰ ਰਹੇ, ਜਾਂ ਮਤਲਬ ਬੱਚਿਆਂ ਨੂੰ, ਕਿਉਂਕਿ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਨਾ ਜੀ, ਮਤਲਬ ਪ੍ਰਚਾਰ ਇਹੋ ਜਿਹਾ ਪ੍ਰਚਾਰ ਦੇ ਵਿੱਚ ਨੰਗੇਜਵਾਦ, ਉਹ ਮਤਲਬ ਜਿਹੜਾ ਲੜਕਿਆਂ ਦਾ ਮਨ ਹੈ ਜਿਹੜਾ ਉਹ ਬਦਲ ਦਿੰਦੇ ਨੇ।
ਜੀ
ਇਹੀਆਂ ਜਿਹੀਆਂ ਮਸ਼ਹੂਰੀਆਂ ਤੇ ਇਹੋ ਜਿਹੇ ਨਾਟਕ, ਇਹੋ ਜਿਹੇ ਸੀਰੀਅਲ ਚੱਲਦੇ ਆ ਜਿਹਦੇ ਵਿੱਚ ਮਤਲਬ ਨੰਗੇਜਵਾਦ ਨੂੰ ਪ੍ਰੈਫਰ ਕੀਤਾ ਜਾਂਦਾ, ਜਿਹਦੇ ਕਰਕੇ ਇੰਨੀਆਂ ਜਿਹੀਆਂ ਦੁਰਘਟਨਾਵਾਂ ਨੇ ਜਿਹੜੀਆਂ ਉਹ ਘਟ ਜਾਂਦੀਆਂ ਨੇ।
ਜੀ ਜੀ ਜੀ
ਮਤਲਬ ਇਹ ਘਟਨਾਵਾਂ ਨਹੀਂ ਘਟਣੀਆਂ ਚਾਹੀਦੀਆਂ, ਸਰਕਾਰ ਘਟ ਜਾਣੀਆਂ ਚਾਹੀਦੀਆਂ ਨੇ। ਤਾਂ ਸਰਕਾਰ ਨੂੰ ਹੀ ਇਹਦੇ ਪਿੱਛੇ ਮਤਲਬ ਕੋਈ ਨਾ ਕੋਈ ਜਿਹੜਾ ਇਸ ਤਰ੍ਹਾਂ ਦਾ ਨੰਗੇਜਵਾਦ ਹੈ ਉਹ ਤੇ ਕੰਟਰੋਲ ਕਰਨਾ ਚਾਹੀਦਾ। ਸਕੂਲੀ ਸਿੱਖਿਆ ਸਹੀ ਹੋਣੀ ਚਾਹੀਦੀ ਹੈ ਹਰ ਇੱਕ ਥਾਂ ਦੇ ਉੱਤੇ। ਮਤਲਬ ਇੰਨੀਆਂ ਜਿਹੜੀਆਂ ਇਹ ਲਹਿਰ ਚੱਲੀ ਹੋਈ ਹੈ, ਮਤਲਬ ਇਹਦੇ ਖਿਲਾਫ ਹੀ ਮਤਲਬ ਪ੍ਰਚਾਰ, ਧਾਰਮਿਕ ਪ੍ਰਚਾਰ ਹੋਣਾ ਚਾਹੀਦਾ।
ਡਾਕਟਰ ਸਾਹਿਬ, ਮੇਰੇ ਕੋਲ ਇੱਕ ਹੋਰ ਅਪਡੇਟ ਆ ਰਹੀ ਹੈ ਵੀ ਹਰਿਦੁਆਰ ਦੇ ਵਿੱਚ ਕੋਈ ਭਗਦੜ ਮਚਣ ਦਾ ਮਾਮਲਾ ਸਾਹਮਣੇ ਆਇਆ ਹੈ।
ਹਾਂਜੀ, ਦੇਖੋ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਛੇ ਮੌਤਾਂ ਮੌਕੇ ਤੇ ਹੋ ਗਈਆਂ ਸੀਗੀਆਂ, ਵੀਹ ਪੱਚੀ ਬੰਦੇ ਨੇ ਜਿਹੜੇ ਉਹ ਸੀਰੀਅਸ ਜ਼ਖਮੀ ਨੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਮੌਤਾਂ ਦੀ ਗਿਣਤੀ ਹੋਰ ਨਾ ਵਧੇ ਤੇ ਜਿਹੜੇ ਮਤਲਬ ਜ਼ਖਮੀ ਹੋਏ ਨੇ ਉਹ ਜਲਦੀ ਆਪਦਾ ਸਿਹਤਯਾਬ ਹੋ ਕੇ ਘਰਾਂ ਦੇ ਵਿੱਚ ਪਹੁੰਚਣ। ਸਾਡੇ ਲੋਕਾਂ ਨੂੰ ਮਤਲਬ ਇਹ ਹੈ ਵੀ ਇੱਕ ਤਾਂ ਰਸ਼ ਇੱਕੋ ਦਮ ਜ਼ਿਆਦਾ ਕਰ ਦਿੰਦੇ ਆ, ਰਸ਼ ਦੇ ਵਿੱਚ ਫਿਰ ਜ਼ਿਆਦੇ ਕੋਈ ਰੌਲਾ ਪਾ ਦਿੰਦਾ ਜਾਂ ਸੱਚੀ ਝੂਠੀ ਕੋਈ ਗੱਲ ਫੈਲਾ ਦਿੰਦਾ, ਫਿਰ ਬਾਹਰ ਭੱਜਣ ਦੀ ਕੋਸ਼ਿਸ਼ ਕਰਦੇ ਆ।
ਜੀ ਜੀ ਜੀ
ਜਿਹੜੇ ਥੋੜੇ ਜਿਹੇ ਬੱਚੇ ਹੁੰਦੇ ਆ ਜਾਂ ਔਰਤਾਂ ਹੁੰਦੀਆਂ ਜਾਂ ਬਜ਼ੁਰਗ ਹੁੰਦੇ ਆ, ਜਦੋਂ ਉਹ ਡਿੱਗ ਜਾਂਦੇ ਆ ਫਿਰ ਉਹਨਾਂ ਨੂੰ ਲਤੜ ਲਤੜ ਕੇ ਮਾਰ ਦਿੰਦੇ ਆ। ਮਤਲਬ ਉਹਦੇ ਉੱਤੇ ਸਰਕਾਰ ਨੂੰ ਮੁਸਤੈਦੀ ਰੱਖਣੀ ਚਾਹੀਦੀ ਹੈ, ਸਿਕਿਉਰਿਟੀ ਦਾ ਇੰਤਜ਼ਾਮ ਵਧੀਆ ਕਰਨਾ ਚਾਹੀਦਾ, ਲੋਕਾਂ ਦਾ ਐਮਰਜੈਂਸੀ ਡੋਰ ਨੇ ਜਿਹੜੇ ਉਹ ਮਤਲਬ ਬਣਾਉਣੇ ਚਾਹੀਦੇ ਨੇ ਹਰ ਇੱਕ ਜਗ੍ਹਾ ਤੇ।
ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਸਵੇਰ ਦੇ ਲਾਈਵ ਦੇ ਪ੍ਰੋਗਰਾਮ ਵਿੱਚ ਜੁੜੇ।
ਹਾਂ, ਇੱਕ ਇਹ ਨਾ ਜੀ ਜਿਹੜੀਆਂ ਮਤਲਬ ਜਹਾਜ਼ ਦੀਆਂ ਘਟਨਾਵਾਂ ਨੇ, ਇਹ ਕੋਈ ਪਹਿਲੀ ਘਟਨਾਵਾਂ, ਸਭ ਤੋਂ ਜਿਹੜੀ ਪਹਿਲੀ ਘਟਨਾ ਸੀ ਇਹ ਉੱਨੀ ਸੌ ਅੱਠ ਦੇ ਵਿੱਚ ਅਮਰੀਕਾ ਦੇ ਵਿੱਚ ਹੀ ਘਟੀ ਸੀ, ਜਿਹਦੇ ਵਿੱਚ ਪਹਿਲਾ ਬੰਦਾ ਮਤਲਬ ਜਹਾਜ਼ ਫਲਾਈਟ ਕੀਤੀ ਸੀ ਉਹਨੇ ਤੇ ਉਸੇ ਦੀ ਵੀ ਮੌਤ ਹੋ ਗਈ ਸੀ, ਐਕਸੀਡੈਂਟ ਹੋ ਗਿਆ ਸੀਗਾ।
ਜੀ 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 ਹਾਂਜੀ ਹਾਂਜੀ
ਇਹ ਘਟਨਾਵਾਂ ਸਾਊਦੀ ਅਰਬ ਦੇ ਵਿੱਚ ਵੀ ਹੋਈਆਂ ਨੇ ਜੀ, ਉੱਥੇ ਵੀ ਬੰਦੇ ਬਹੁਤ ਮਰੇ ਨੇ, ਜਾਪਾਨ ਦੇ ਵੀ ਮਰੇ ਨੇ, ਤੁਰਕੀ ਦੇ ਵੀ ਮਰੇ ਨੇ।
ਜੀ
ਆ ਪਿੱਛੇ ਜੇ ਰਸ਼ੀਆ ਦਾ ਹੋਇਆ ਉਹਦੇ ਚ ਅੜਤਾਲੀ ਬੰਦੇ ਮਰ ਗਏ। ਇੱਕ ਚੀਨ ਦਾ ਹੋਇਆ ਸੀਗਾ ਪਿੱਛੇ ਜੇ, ਉਹਦੇ ਚ ਇੱਕ ਸੌ ਬੱਤੀ ਬੰਦਿਆਂ ਦੀ ਮੌਤ ਹੋਈ ਸੀਗੀ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਨਾ, ਇਹ ਲਗਾਤਾਰ ਹੀ ਘਟਦੀਆਂ ਰਹਿੰਦੀਆਂ ਨੇ।
ਜੀ ਜੀ
ਇਹਦੇ ਉੱਤੇ ਥੋੜਾ ਜਿਹਾ ਸਰਕਾਰਾਂ ਨੂੰ ਇੰਟਰਨੈਸ਼ਨਲ ਪੱਧਰ ਤੇ ਮਿਲ ਬੈਠ ਕੇ ਵਿਚਾਰ ਕਰਨੀ ਚਾਹੀਦੀ ਹੈ।
ਗੌਰ।
ਜਿੱਥੇ ਵੀ ਕਿਤੇ ਕੋਈ ਤਰੁੱਟੀ ਪਈ ਹੁੰਦੀ ਆ, ਉਹਨੂੰ ਤਰੁੱਟੀ ਨੂੰ ਮਤਲਬ ਜਲਦੀ ਦੂਰ ਕੀਤਾ ਜਾਣਾ ਚਾਹੀਦਾ ਜਾਂ ਉਹਦਾ ਕੋਈ ਬਦਲਵਾਂ ਪ੍ਰਬੰਧ ਕੀਤਾ ਜਾਣਾ ਚਾਹੀਦਾ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਅਪਡੇਟ ਦਿੱਤੀ ਤੇ ਆਪਾਂ ਕਈ ਮੁੱਦੇ ਤੇ ਗੱਲਬਾਤ ਕਰ ਕੀਤੀ ਹੈ ਅੱਜ ਲਾਈਵ ਦੇ ਦੌਰਾਨ, ਤੇ ਇਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ, ਤੇ ਤੁਹਾਨੂੰ ਦੱਸ ਦਈਏ ਅੱਜ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਜਿੱਥੇ ਕਿ ਇੱਕ ਏਅਰਪੋਰਟ ਤੇ ਖੜੇ ਜਹਾਜ਼ ਨੂੰ ਅੱਗ ਲੱਗ ਗਈ ਜਦੋਂ ਇਹ ਜਹਾਜ਼ ਆਪਣੀ ਉਡਾਨ ਭਰਨ ਲੱਗਿਆ ਸੀ। ਪਰ ਪਾਇਲਟ ਦੀ ਸਮਝਦਾਰੀ ਕਹਿ ਲਈਏ ਜਾਂ ਉੱਥੋਂ ਦੇ ਸਟਾਫ ਮੈਂਬਰਾਂ ਦੀ ਸਮਝਦਾਰੀ ਕਹਿ ਲਈਏ, ਜਿਨ੍ਹਾਂ ਨੇ ਕਿ ਉਹਦੇ ਵਿੱਚ ਸਵਾਰ ਇੱਕ ਸੌ ਉਣਾਸੀ, ਜੀ ਹਾਂ, ਇੱਕ ਸੌ ਉਨਾਸੀ ਯਾਤਰੀ ਸਵਾਰ ਸੀਗੇ, ਜਿਨ੍ਹਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ। ਬਹੁਤ ਵਧੀਆ ਗੱਲ ਹੈ ਤੇ ਤਾਰੀਫ ਵੀ ਕੀਤੀ ਗਈ ਹੈ ਅਮਰੀਕਾ ਦੇ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਦੇ ਸਟਾਫ ਮੈਂਬਰਾਂ ਦੀ। ਤੇ ਇੱਕ ਜਿਹੜੀ ਭਾਰਤ ਤੋਂ ਖਬਰ ਆ ਰਹੀ ਹੈ ਕਿ ਕੁਝ ਸਮਾਂ ਪਹਿਲਾਂ ਹਰਿਦੁਆਰ ਦੇ ਵਿੱਚ ਭਗਦੜ ਮਚੀ ਹੈ, ਜਿਸ ਦੇ ਵਿੱਚ ਛੇ ਤੋਂ ਸੱਤ ਮੌਤਾਂ ਹੋ ਚੁੱਕੀਆਂ ਨੇ ਅਤੇ ਵੀਹ ਤੋਂ ਪੱਚੀ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਅਸੀਂ ਵੀ aone punjabi tv ਦੇ ਵੱਲੋਂ ਸਾਰੇ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ, ਜਿਵੇਂ ਕਿ ਸਾਡੇ ਸਹਿਯੋਗੀ ਸਾਹਿਬ ਨੇ ਕੀਤੀ, ਕਿ ਜਿਵੇਂ ਤਿਉਹਾਰ ਦੇ ਦਿਨ ਨੇ ਤਾਂ ਤੁਸੀਂ ਆਪਣੀ ਉੱਥੇ ਜਿਹੜਾ ਆਉਣ ਜਾਣ ਹੈ ਉਹ ਦੇਖ ਕੇ ਜਾਓ, ਕਿਉਂਕਿ ਰੱਖੜੀ ਦਾ ਤਿਉਹਾਰ ਆ ਰਿਹਾ, ਇਸ ਲਈ ਲੋਕ ਜ਼ਿਆਦਾ ਹੁਣ ਧਾਰਮਿਕ ਸਥਾਨਾਂ ਵੱਲ ਕੂਚ ਕਰ ਰਹੇ ਨੇ। ਤਾਂ ਅਸੀਂ ਵੀ ਇਹੀ ਕਹਿੰਦੇ ਹਾਂ ਵੀ ਦੇਖ ਕੇ ਜਾਓ, ਸੇਫਟੀ ਨਾਲ ਜਾਓ। ਤੇ ਜਿਹੜੀਆਂ ਦੁਰਘਟਨਾਵਾਂ ਹੋ ਰਹੀਆਂ ਨੇ ਉਹਦੇ ਬਾਰੇ ਵੀ ਜਿਹੜਾ ਨਵਾਂ ਬਿਆਨ ਆਇਆ ਸਰਕਾਰ ਦਾ ਕਿ ਨਿਯਮ ਸਖਤ ਕੀਤੇ ਜਾਣਗੇ ਟ੍ਰੈਫਿਕ ਦੇ, ਤਾਂ ਦੇਖਦੇ ਹਾਂ ਹੁਣ ਸਰਕਾਰਾਂ ਦੇ ਜਿਹੜੇ ਨਿਯਮ ਸਖਤ ਕਰਨ ਦੇ ਬਾਵਜੂਦ ਕੀ ਐਕਸੀਡੈਂਟ ਘਟਣਗੇ ਜਾਂ ਜਿਵੇਂ ਕਿ ਅਮਰੀਕਾ ਦੇ ਵਿੱਚ ਅੱਜ ਇਹ ਘਟਨਾ ਟਲੀ ਹੈ, ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਭਾਰਤ ਵਿੱਚ ਹੋਈਆਂ ਉਹ ਟਲ ਨਹੀਂ ਸਕੀਆਂ। ਕੀ ਹੁਣ ਭਾਰਤ ਸਰਕਾਰ ਜਾਗੇਗੀ, ਅਮਰੀਕਾ ਦੇ ਸਟਾਫ ਤੋਂ ਕੁਝ ਸਿੱਖੇਗਾ ਭਾਰਤ ਦਾ ਸਟਾਫ? ਇਹ ਦੋਸਤੋ ਆਉਣ ਵਾਲਾ ਸਮਾਂ ਦੱਸੇਗਾ। ਪਰ ਅੱਜ ਗਨੀਮਤ ਹੈ ਕਿ ਉੱਥੇ ਇੱਕ ਸੌ ਉਣਾਸੀ ਲੋਕਾਂ ਦੀ ਜਾਨ ਬਚੀ ਹੈ। ਸੋ ਦੋਸਤੋ, ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਅਸੀਂ ਸੱਤ ਅੱਠ ਖਬਰਾਂ ਤੇ ਵਿਚਾਰ ਚਰਚਾ ਵੀ ਕੀਤੀ ਹੈ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ। ਉਦੋਂ ਤੱਕ ਤੁਸੀਂ ਦੇਖਦੇ ਰਹੋ aone punjabi tv.